ਨਾਕੇ ਤੇ ਪੁਲਿਸ ਤੇ ਨੌਜਵਾਨਾਂ ਦੇ ਵਿੱਚ ਝੜਪ ਹੋਈ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਲਿਸ ਵਾਲਿਆਂ ਦੀ ਵਰਦੀ ਤੱਕ ਪਾੜ ਦਿੱਤੀ ਗਈ ਹੈ। ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀਗੇ ਮੋਟਰਸਾਈਕਲ ਤੇ ਸਵਾਰ ਅਹ ਜਿਹੜੇ ਨੌਜਵਾਨ ਦੱਸੇ ਜਾ ਰਹੇ ਆ। ਫਿਰੋਜ਼ਪੁਰ ਦੇ ਅੰਦਰ ਨਾਕੇ ਦੇ ਦੌਰਾਨ ਇਹ ਲੜਾਈ ਹੋਈ ਹੈ। ਪੁਲਿਸ ਵਾਲਿਆਂ ਦੇ ਨਾਲ ਹੱਥੋਂ ਪਾਈ ਹੋਏ ਨੇ ਨੌਜਵਾਨ। ਦੱਸਿਆ ਜਾਂਦਾ ਹੈ ਕਿ ਨਾਕੇ ਅ, ਨਾਕਾ ਲੱਗਾ ਹੋਇਆ ਸੀ। ਨਾਕੇ ਤੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਹੱਥੋਂ ਪਾਈ ਹੋਏ ਨੇ ਨੌਜਵਾਨ। ਪੁਲਿਸ ਦੀ ਵਰਦੀ ਤੱਕ ਪਾੜ ਦਿੱਤੀ ਗਈ ਹੈ ਔਰ ਦਸਤਾਰ ਵੀ ਲੱਥੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦਸਤਾਰਾਂ ਤੱਕ ਲੱਥੀਆਂ ਨੇ ਪੁਲਿਸ ਮੁਲਾਜ਼ਮਾਂ ਦੀਆਂ, ਦਸਤਾਰਾਂ ਤੱਕ ਲਾਹ ਦਿੱਤੀਆਂ ਗਈਆਂ ਨੇ। ਗੱਡੀ ਦੇ ਵਿੱਚ ਬਿਠਾਇਆ ਗਿਆ ਉਹਨਾਂ ਨੂੰ। ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਦਸਤਾਰ ਤੱਕ ਪੁਲਿਸ ਮੁਲਾਜ਼ਮ ਦੀ ਲੱਥੀ ਹੋਈ ਹੈ ਤੇ ਵਰਦੀ ਵੀ ਪਾੜ ਦਿੱਤੀ ਗਈ ਹੈ। ਹੁਣ ਪ੍ਰਸ਼ਾਸਨ ਨੇ ਇਸ ਦਾ ਨੋਟਿਸ ਲੈ ਲਿਆ ਕਿਉਂਕਿ ਨਾਕਾ ਜਿਹੜਾ ਆ ਫਿਰੋਜ਼ਪੁਰ ਸਿਟੀ ਦੇ ਅੰਦਰ ਲੱਗਾ ਹੋਇਆ ਸੀਗਾ ਔਰ ਅਚਾਨਕ ਬਾਈਕ ਤੇ ਸਵਾਰ ਨੌਜਵਾਨਾਂ ਨੂੰ ਰੋਕਿਆ ਗਿਆ। ਜਦੋਂ ਰੋਕਿਆ ਗਿਆ ਤਾਂ ਉਹਨਾਂ ਨੇ ਅੱਗੋਂ ਤੈਸ਼ ਦਿਖਾਉਣੀ ਸ਼ੁਰੂ ਕਰ ਦਿੱਤੀ, ਤੈਸ਼ ਦੇ ਵਿੱਚ ਆ ਗਏ ਔਰ ਪੁਲਿਸ ਦਾ ਕਹਿਣਾ ਹੈ ਕਿ ਨਰਾ- ਸ਼ਰਾਬ ਦੇ ਨਸ਼ੇ ਦੇ ਵਿੱਚ ਉਹ ਫੁੱਲ ਡੱਕੇ ਹੋਏ ਸੀ। ਜਦੋਂ ਉਹਨਾਂ ਨੂੰ ਰੋਕਿਆ, ਕਾਗਜ਼ ਪੱਤਰ ਪੁੱਛੇ ਗਏ, ਪਤਾ ਲੱਗਾ ਕਿ ਇਹਨਾਂ ਨੇ ਸ਼ਰਾਬ ਦਾ ਸੇਵਨ ਕੀਤਾ ਹੋਇਆ, ਤਾਂ ਅੱਗੇ ਉਹ ਸਾਡੇ ਨਾਲ ਹੀ ਬਦਤਮੀਜ਼ੀ ਕਰਨ ਲੱਗ ਪਏ, ਸਾਡੇ ਨਾਲ ਹੱਥੋਂ ਪਾਈ ਹੋਣ ਲੱਗ ਪਏ ਤੇ ਸਾਡੇ ਗਲ ਪੈ ਗਏ। ਸਾਡੀ ਵਰਦੀ ਤੱਕ ਪਾੜ ਦਿੱਤੀ ਗਈ ਹੈ ਔਰ ਪੱਗ ਵੀ ਲੱਥੀ ਹੈ। ਹੱਥੋਂ ਪਾਈ ਦੇ ਵਿੱਚ ਇੱਕ ਮੁਲਾਜ਼ਮ ਦੀ ਪੱਗ ਤੱਕ ਲੱਥ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬੰਦਿਆਂ ਨੂੰ ਰਾਉਂਡ ਅਪ ਕਰ ਲਿਆ ਗਿਆ ਉਸ ਤੋਂ ਬਾਅਦ ਦੇ ਵਿੱਚ ਔਰ ਜਿਹੜੀ ਬਾਈਕ ਸੀ ਉਸ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਕਿਉਂਕਿ ਅ, ਨਾਕਾ ਲੱਗਾ ਹੋਇਆ ਸੀਗਾ ਫਿਰੋਜ਼ਪੁਰ ਸਿਟੀ ਦੇ ਅੰਦਰ। ਤਾਂ ਜਦੋਂ ਪੁਲਿਸ ਨੇ ਬਾਈਕ ਤੇ ਸਵਾਰ ਅ, ਆਉਂਦੇ ਹੋਏ ਦੋ ਨੌਜਵਾਨਾਂ ਨੂੰ ਰੋਕਿਆ ਕਿ ਦਿਖਾਓ ਭਾਈ, ਕਾਗਜ਼ ਪੱਤਰ ਦਿਖਾਓ, ਕਿਉਂਕਿ ਅ, ਪੁਲਿਸ ਦਾ ਤਾਂ ਕੰਮ ਹੈ ਅ, ਡਿਊਟੀ ਕਰਨਾ, ਕਾਗਜ਼ ਪੱਤਰ ਦੇਖਣੇ, ਪਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਬਾਈਕ ਲਾਉਂਦਿਆਂ ਸਾਰ ਕਿ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਹੈ ਫੁੱਲ ਟੁੰਨ ਹੋਏ ਸੀ ਔਰ ਟੁੰਨ ਹੋਇਆਂ ਨੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਸਾਡੇ ਨਾਲ ਬਹਿਸਬਾਜ਼ੀ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਅ, ਔਰ ਉਸ ਤੋਂ ਬਾਅਦ ਸਾਡੇ ਗਲ ਪੈ ਗਏ ਨੇ। ਗਲ ਪੈ ਕੇ ਸ- ਸਾਡੀ ਵਰਦੀ ਤੱਕ ਪਾੜ ਦਿੱਤੀ ਗਈ ਔਰ ਉਸ ਤੋਂ ਬਾਅਦ ਪੱਗ ਵੀ ਲੱਥੀ ਹੈ, ਹੱਥੋਂ ਪਾਈ ਵੀ ਸਾਡੇ ਨਾਲ ਹੋਏ ਨੇ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਇਹ ਉਹ ਮੁਲਾਜ਼ਮ ਹੈ ਜਿਸ ਦੀ ਵਰਦੀ ਤੱਕ ਪਾੜ ਦਿੱਤੀ ਗਈ ਹੈ ਔਰ ਅ, ਮੁਲਾਜ਼ਮ ਦੀ ਪੱਗ ਤੱਕ ਲੱਥੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਗੱਡੀ ਦੇ ਵਿੱਚ ਦੇਖੋ ਬਿਠਾਇਆ ਗਿਆ ਹੈ, ਅ, ਸਟੇਸ਼ਨ ਲਿਜਾਇਆ ਗਿਆ ਹੈ ਤੇ ਮਾਮਲਾ ਜਿਹੜਾ ਦਰਜ ਕਰ ਦਿੱਤਾ ਗਿਆ ਹੈ। ਤਸਵੀਰਾਂ ਦਿਖਾ ਰਹੇ ਹਾਂ ਕਿਉਂਕਿ ਆਏ ਦਿਨ ਹੀ ਅ, ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ। ਕਦੀ ਕਿਸੇ ਦਾ ਕਤਲ ਕਰ ਦਿੱਤਾ ਗਿਆ, ਕਦੀ ਕਿਤੇ ਚੋਰੀ ਹੋ ਗਈ। ਤਾਂ ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿਹੜਾ ਟ੍ਰਿਪਲ ਮਰਡਰ ਕਾਂਡ ਵਾਪਰਿਆ ਸੀ, ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਚੌਕਸੀ ਵਧਾਈ ਗਈ ਹੈ, ਆਉਣ ਵਾਲੇ ਵਾਹਨ ਦੀ ਚੈਕਿੰਗ ਤੱਕ ਕੀਤੀ ਜਾਂਦੀ ਹੈ। ਤਾਂ ਇਸੇ ਦੌਰਾਨ ਕੀ ਇਹ ਨਾਕਾ ਫਿਰੋਜ਼ਪੁਰ ਸਿਟੀ ਦੇ ਅੰਦਰ ਲੱਗਾ ਹੋਇਆ ਸੀ, ਜਦੋਂ ਪੁਲਿਸ ਨੇ ਦੋ ਨੌਜਵਾਨਾਂ ਨੂੰ, ਬਾਈਕ ਤੇ ਸਵਾਰ ਵਾਲਿਆਂ ਨੂੰ ਹੱਥ ਦਿੱਤਾ ਹੈ ਕਿ ਰੋਕੋ, ਕਾਗਜ਼ ਪੱਤਰ ਦਿਖਾਓ, ਪਰ ਕਾਗਜ਼ ਪੱਤਰ ਦਿਖਾਉਣ ਦੀ ਬਜਾਏ ਉਹ ਪੁਲਿਸ ਵਾਲਿਆਂ ਦੇ ਗਲ ਪੈ ਗਏ, ਵਰਦੀ ਪਾੜ ਦਿੱਤੀ ਗਈ ਹੈ ਔਰ ਪੁਲਿਸ ਮੁਲਾਜ਼ਮਾਂ ਦੀ ਪੱਗ ਤੱਕ ਲੱਥੀ ਹੈ। ਹੱਥੋਂ ਪਾਈ ਦੇ ਵਿੱਚ ਦੋਨਾਂ ਨੂੰ ਗੱਡੀ ਦੇ ਵਿੱਚ ਅ, ਬਿਠਾ ਕੇ ਤੇ ਫਿਰ ਪੁਲਿਸ ਸਟੇਸ਼ਨ ਲਿਜਾਇਆ ਗਿਆ। ਤਾਂ ਮੌਕੇ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜਿਸ ਸਮੇਂ ਹੱਥੋਂ ਪਾਈ ਹੁੰਦੀ ਹੈ, ਬਹਿਸ ਹੁੰਦੀ ਹੈ, ਗਾਲਾਂ ਤੱਕ ਕੱਢ ਦਿੱਤੀਆਂ ਜਾਂਦੀਆਂ ਨੇ, ਤਾਂ ਮੁਲਾਜ਼ਮ ਦੀ ਵਰਦੀ ਵੀ ਪਾੜੀ ਹੈ।